ਸੰਨ 1881 ਦੇ ਆਸ-ਪਾਸ ਵਿਦੇਸ਼ ਵਿੱਚ ਅੰਗਰੇਜ਼ੀ ਤੇ ਫਰਾਂਸੀਸੀ ਅਖਬਾਰਾਂ ਦੇ ਵਿੱਚ ਇੱਕ ਬਹਿਸ ਛਿੜ ਪਈ ਕਿ ਵਰਲਡ ਦਾ ਸਭ ਤੋਂ ਬਿਹਤਰ ਆਰਮੀ ਜਨਰਲ, ਮਤਲਬ ਫੌਜ ਦਾ ਜਰਨੈਲ ਕੌਣ ਹੈ। ਪੂਰੀ ਦੁਨੀਆ ਵਿੱਚ ਹੁਣ ਤੱਕ ਜਿੰਨੇ ਵੀ ਚੋਟੀ ਦੇ ਫੌਜੀ ਜਰਨੈਲ ਰਹੇ ਸਨ, ਉਹਨਾਂ ਸਭ ਫੌਜੀ ਜਰਨੈਲਾਂ ਤੇ ਸ਼ਾਸਕਾਂ ਦੇ ਨਾਮ ਸ਼ਾਮਲ ਕੀਤੇ ਗਏ, ਜਿਵੇਂ ਕਿ Napoleon, Lord Kitchener, General Duke, Mongolia ਸਾਮਰਾਜ ਦੇ ਹਲਾਕੂ ਖਾਨ, ਚੰਗੇਜ਼ ਖਾਨ ਤੇ ਏਸ਼ੀਆ ਦੇ ਅਲਾਉਦੀਨ ਦਾ ਨਾਮ ਵੀ ਗਿਣਿਆ ਜਾਣ ਲੱਗਾ। ਪਰ ਜਦੋਂ sardar Hari Singh nalwa ਦਾ ਜ਼ਿਕਰ ਕੀਤਾ ਗਿਆ ਤਾਂ ਬ੍ਰਿਟਿਸ਼ ਰਾਈਟਰ ਜੀ.ਡਬਲਯੂ. ਲਿਟਨਰ ਨੇ ਇਸ ਦੁਨੀਆ ਦੇ ਸਭ ਤੋਂ ਬਿਹਤਰ ਤੇ ਉੱਚ ਕੋਟੀ ਦੇ ਫੌਜ ਦੇ ਜਰਨੈਲ ਦੇ ਲਈ ਸ਼ਰਧਾ ਵਿੱਚ ਆਪਣਾ ਪਹਿਲਾ ਸਿਰ ਝੁਕਾਇਆ ਤੇ ਫਿਰ ਕਿਹਾ ਕਿ sardar Hari Singh nalwa ਹੀ ਪੂਰੀ ਦੁਨੀਆ ਦੇ ਵਿੱਚੋਂ ਸਭ ਤੋਂ ਬਿਹਤਰ ਤੇ ਉੱਚ ਕੋਟੀ ਦੇ ਫੌਜੀ ਜਰਨੈਲ ਹਨ, ਕਿਉਂਕਿ ਜਿੱਥੇ ਦੁਨੀਆ ਦੇ ਸਭ ਤੋਂ ਬਹਾਦਰ ਤੋਂ ਬਹਾਦਰ ਜਰਨੈਲ ਆਪਣੀ ਪੂਰੀ ਫੌਜ, ਵੱਧ ਤੋਂ ਵੱਧ ਪੈਸਾ ਤੇ ਹਥਿਆਰਾਂ ਦੇ ਨਾਲ ਵੀ ਅਫਗਾਨਿਸਤਾਨ ਨੂੰ ਜਿੱਤ ਨਾ ਸਕੇ, ਉੱਥੇ ਹੀ sardar Hari Singh nalwa ਨੇ ਘੱਟ ਫੌਜ ਤੇ ਘੱਟ ਸਾਧਨ ਹੋਣ ਦੇ ਬਾਵਜੂਦ ਵੀ ਅਫਗਾਨਿਸਤਾਨ ਨੂੰ ਫਤਿਹ ਕੀਤਾ ਹੈ। ਬ੍ਰਿਟਿਸ਼ ਰਾਈਟਰ ਨੇ ਕਿਹਾ, ਅਗਰ sardar Hari Singh nalwa ਕੋਲ ਬ੍ਰਿਟਿਸ਼ ਫੌਜ ਜਿੰਨੀ ਫੌਜ ਤੇ ਸਾਧਨ ਹੁੰਦੇ ਤਾਂ ਹਰੀ ਸਿੰਘ ਨਲਵਾ ਪੂਰੀ ਦੁਨੀਆ ਨੂੰ ਜਿੱਤ ਸਕਦੇ ਸਨ। ਧੰਨਵਾਦ।